ਖਬਰ ਜੁੜੀ ਆ ਸੁਖਬੀਰ ਸਿੰਘ ਬਾਦਲ ਦੇ ਨਾਲ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਇੱਕ ਆਡੀਓ ਜਿਹੜੀ ਵਾਇਰਲ ਦੱਸੀ ਜਾ ਰਹੀ ਸੀ ਤੇ ਕਸੂਤਾ ਫਸ ਗਿਆ ਹੁਣ ਸੁਖਬੀਰ ਸਿੰਘ ਬਾਦਲ। ਕੱਲ੍ਹ ਆਪਾਂ ਇਹ ਕਹਿ ਦਈਏ ਕਿ ਸੁਖਬੀਰ ਸਿੰਘ ਬਾਦਲ ਨਹੀਂ ਇੱਥੇ ਕਸੂਤਾ ਫਸਿਆ, ਇੱਥੇ ਕਈ ਪੱਤਰਕਾਰ ਅਤੇ ਕਈ ਹੋਰ ਸ਼੍ਰੋਮਣੀ ਕਮੇਟੀ ਦੇ ਆਗੂ ਆ ਜਿਹੜੇ ਉਹ ਫਸਦੇ ਨਜ਼ਰ ਆ ਰਹੇ ਨੇ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇੱਕ ਜਿਹੜੀ ਆਡੀਓ ਕਾਨਫਰੰਸ ਰਾਹੀਂ ਇਹ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਤੇ ਪਾਈ ਸੀ ਤੇ ਕਈ ਅਖਬਾਰ, ਕਈ ਚੈਨਲਾਂ ਨੇ ਜਿਹੜੀ ਉਹ ਆਡੀਓ ਚਲਾਈ ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਦਲਜੀਤ ਸਿੰਘ ਚੀਮਾ ਤੋਂ ਜਿਹੜਾ ਹਾਈ ਕੋਰਟ ਦੇ ਵਿੱਚ ਰਿਟ ਪਵਾਈ ਸੀ ਐਸਐਸਪੀ ਵਰੁਣ ਸ਼ਰਮਾ ਦੇ ਖਿਲਾਫ ਪਟਿਆਲਾ ਦੀ। ਇਹ ਦੱਸਿਆ ਜਾ ਰਿਹਾ ਸੀ ਕਿ ਪਟਿਆਲਾ ਪੁਲਿਸ ਵੱਲੋਂ ਜਿਹੜਾ ਕਿ ਇੱਕ ਆਡੀਓ ਜਿਹੜੀ ਵਾਇਰਲ ਦੱਸੀ ਜਾ ਰਹੀ ਸੀ ਕਿ ਉਹ ਆਡੀਓ ਜਿਹੜੀ ਆ ਪੁਲਿਸ ਦੇ ਐਸਐਸਪੀ ਅਤੇ ਡੀਐਸਪੀ, ਕਈ ਡੀਐਸਪੀਆਂ ਦੀ ਜਿਹੜੀ ਆਪਸ ਦੇ ਵਿੱਚ ਕਾਨਫਰੰਸ ਰਾਹੀਂ ਜਿਹੜੀ ਗੱਲਬਾਤ ਦੇ ਵਿੱਚ ਇਹ ਦਰਸਾਇਆ ਜਾਂਦਾ ਕਿ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਤੇ ਉਹਨਾਂ ਤੋਂ ਕਿਵੇਂ ਫਲਾਨੇ ਤੋਂ ਕਾਗਜ਼ ਖੋਹਣੇ ਆ, ਕਿਹੜੇ ਤੋਂ ਪਾੜਨੇ ਆ, ਕਿਹੜੇ ਕਿਹੜੇ ਵਿਰੋਧੀ ਪਾਰਟੀਆਂ ਤੋਂ ਜਿਹੜਾ ਕਾਗਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ। ਇਹ ਗੱਲ ਜਿਹੜੀ ਕਿ ਇੱਕ ਜਿਹੜੀ ਆਡੀਓ ਆ, ਇਹ ਦੱਸਿਆ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਜਿਹੜੀ ਇਹ ਆਡੀਓ ਇਹ ਵਾਇਰਲ ਹੋ ਰਹੀ ਆ, ਇਹਨੂੰ ਲੈ ਕੇ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਸੀ ਕਿ ਪਟਿਆਲਾ ਦੇ ਐਸਐਸਪੀ ਨੂੰ ਮੈਂ ਅੰਦਰ ਕਰਾ ਕੇ ਹਟੂੰਗਾ। ਹੁਣ ਇਹਦੇ ਵਿੱਚ ਇੱਕ ਵੱਡਾ ਮੋੜ ਸਾਹਮਣੇ ਆ ਗਿਆ। ਦੱਸ ਦਈਏ ਕਿ ਜਿਹੜਾ ਇਸ ਦੇ ਬਾਬਤ ਹੁਣ ਇਹ ਦੱਸਿਆ ਜਾ ਰਿਹਾ ਕਿ ਇਹਦੀ ਘੋਖ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਇਹ ਏਆਈ ਦੇ ਨਾਲ ਆਡੀਓ ਬਣਾਈ ਗਈ ਆ ਤੇ ਹੁਣ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਉਹਨਾਂ ਦੇ ਜਿਹੜਾ ਮੰਤਰੀ ਤੇ ਐਮਐਲਏ ਜਿਹੜਾ ਬਹੁਤ ਵੱਡੀ ਪੱਧਰ ਤੇ ਫਸਦੇ ਨਜ਼ਰ ਆ ਰਹੇ ਨੇ ਤੇ ਕਈ ਪੱਤਰਕਾਰ ਵੀ ਜਿਹੜਾ ਇਹਦੇ ਵਿੱਚ ਫਸਣਗੇ ਜਿਨ੍ਹਾਂ ਨੇ ਇਹ ਆਡੀਓ ਜਿਹੜੀ ਚਲਾ ਦਿੱਤੀ ਸੀ। ਤੁਹਾਨੂੰ ਦੱਸ ਦਈਏ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਫਿਰ ਅੱਗੇ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਤਿੰਨ ਸੌ ਅਠਾਈ ਸਰੂਪਾਂ ਦੀ ਗੱਲਬਾਤ ਵੀ ਕਰਾਂਗੇ। ਇਹਨਾਂ ਦਾ ਇੱਕ ਸੁਭਾਅ ਬਣਿਆ ਹੋਇਆ ਗਾ ਸੁਖਬੀਰ ਬਾਦਲ ਦਾ ਤੇ ਬਿਕਰਮ ਸਿੰਘ ਮਜੀਠੀਏ ਦਾ। ਏਆਈ ਦੇ ਨਾਲ ਪਹਿਲਾਂ ਜਦੋਂ ਅੰਮ੍ਰਿਤਪਾਲ ਸਿੰਘ ਦੀਆਂ ਆਡੀਓ ਇਹਨਾਂ ਨੇ ਵਾਇਰਲ ਕੀਤੀਆਂ, ਸਰਕਾਰ ਨੂੰ ਉਦੋਂ ਵੀ ਨੋਟਿਸ ਲੈਣਾ ਚਾਹੀਦਾ ਸੀ। ਦੇਖੋ, ਬੇਸ਼ੱਕ ਸਰਕਾਰ ਅੰਮ੍ਰਿਤਪਾਲ ਨੂੰ ਨਹੀਂ ਕੱਢਣਾ ਚਾਹੁੰਦੀ ਜਾਂ ਉਹਨਾਂ ਦੇ ਉੱਤੇ ਕੇਸ ਨੇ, ਉਹ ਵੱਖਰੀ ਵਿਸ਼ਾ ਇੱਕ, ਪਰ ਕਿਸੇ ਨੂੰ ਜਿਹੜਾ ਇਸ ਤਰ੍ਹਾਂ ਜਲੀਲ ਕਰਨਾ, ਬਿਕਰਮ ਸਿੰਘ ਮਜੀਠੀਏ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਆਡੀਓ ਜਿਹੜੀਆਂ ਜੀ ਆ ਵਾਇਰਲ ਕਰਤੀਆਂ, ਚੈਟ ਕਰੀ ਜਾਂਦਾ ਜੀ ਆ ਫਲਾਨੀ ਕੁੜੀ ਨਾਲ, ਧਮਕੀ ਕੁੜੀ ਦੇ ਨਾਲ। ਜਦੋਂ ਦੋ ਸਾਲਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਤੋਂ ਦੁਬਈ ਤੋਂ ਆਇਆ, ਦੋ ਸਾਲ ਪੰਜਾਬ ਦੇ ਵਿੱਚ ਰਿਹਾ, ਉਦੋਂ ਕੋਈ ਆਡੀਓ ਨਹੀਂ ਆਈ ਤੇ ਉਦੋਂ ਕੋਈ ਗੈਂਗਸਟਰਾਂ ਦਾ ਸੰਬੰਧ ਨਹੀਂ ਆਇਆ। ਜਦੋਂ ਹੀ ਜਦੋਂ ਇਲੈਕਸ਼ਨ ਲੜ ਲਈ ਤਾਂ ਜਦੋਂ ਜਿੱਤ ਗਿਆ, ਐਮਪੀ ਬਣ ਗਿਆ, ਤੇ ਇਹਨਾਂ ਦੇ ਵਿਰਸਾ ਸਿੰਘ ਵਲਟੋਹਾ ਹੋ ਗਿਆ, ਸੁਖਬੀਰ ਬਾਦਲ ਹੋ ਗਿਆ, ਮਜੀਠੀਆ ਹੋ ਗਿਆ, ਇਹਨਾਂ ਦੇ ਉਸ ਦਿਨ ਤੋਂ ਚਲੂਣੇ ਲੜਨ ਲੱਗ ਪਏ। ਤੇ ਹੁਣ ਤੁਹਾਨੂੰ ਦੱਸਦੇ ਆ ਕਿ ਜਿਹੜੇ ਇਸ ਆਡੀਓ ਦੇ ਵਿੱਚ ਜਿਹੜਾ ਹੁਣ ਸੁਖਬੀਰ ਬਾਦਲ ਤੋਂ ਇਲਾਵਾ ਜਿਹੜੇ ਵੱਡੇ ਵੱਡੇ ਅਫਸਰ ਵੀ ਜਿਹੜਾ ਐਮਐਲਏ ਜਿਹੜਾ ਫਸਣਗੇ। ਤੇ ਹੁਣ ਜਿਹੜੀ ਇਹ ਇਹਦੇ ਸੰਬੰਧ ਦੇ ਵਿੱਚ ਨੋਟਿਸ ਕੱਢਤਾ ਸੁਖਬੀਰ ਬਾਦਲ ਨੂੰ ਅਤੇ ਕਈ ਪੱਤਰਕਾਰਾਂ ਨੂੰ ਅਤੇ ਕਈ ਹੋਰ ਜਣਿਆਂ ਨੂੰ, ਜਿਹੜਾ ਪੁਲਿਸ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਕਿ ਜਿਹੜਾ ਤੁਸੀਂ ਇਹਦੇ ਵਿੱਚ ਆਪਣੀ ਰਾਏ ਦਿਓ ਕਿ ਤੁਸੀਂ ਕਿੱਥੋਂ ਇਹ ਆਡੀਓ ਲੈਤੀ ਆ, ਕਿਹੜੇ ਗਰੁੱਪ ਦੇ ਵਿੱਚ ਆਈ ਸੀ, ਕਿਹਨੇ ਇਹ ਜਾਰੀ ਕੀਤੀ ਆ। ਪਰ ਹੁਣ ਇਹਨਾਂ ਦੇ ਕੋਲ ਜਵਾਬ ਕੋਈ ਨਹੀਂ ਹੋਣਾ ਤੇ ਇਹਦੇ ਕਰਕੇ ਜਿਹੜਾ ਹੁਣ ਬੁਰੀ ਤਰ੍ਹਾਂ ਫਸਦੇ ਨਜ਼ਰ ਆ ਰਹੇ ਆ। ਇੱਥੋਂ ਤੱਕ ਸੂਤਰਾਂ ਦੇ ਮੁਤਾਬਕ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਆ ਕਿ ਸੁਖਬੀਰ ਬਾਦਲ ਤੇ ਜਿਹੜਾ ਪਰਚਾ ਦਰਜ ਹੋ ਚੁੱਕਿਆ ਗਾ, ਜਿਹੜੀ ਕਿ ਗ੍ਰਿਫਤਾਰੀ ਵੀ ਲਗਭਗ ਜਲਦੀ ਹੋਵੇਗੀ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸੁਖਬੀਰ ਬਾਦਲ ਦੇ ਨਾਲ ਤੇ ਇੱਕ ਜਿਹੜਾ ਕਿ ਉਹਨਾਂ ਦਾ ਕਲੇਰ ਐਡਵੋਕੇਟ ਤੋਂ ਇਲਾਵਾ ਹੋਰ ਕਈ ਆਗੂ, ਦਲਜੀਤ ਚੀਮਾ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਇਹ ਆਡੀਓ ਨੂੰ ਜਿਹੜਾ ਵਾਇਰਲ ਕੀਤਾ ਸੀ, ਇਹ ਦੱਸ ਕੇ ਵਾਇਰਲ ਕੀਤਾ ਸੀ ਕਿ ਅਸਲੀ ਆ, ਅਸਲੀ ਆਡੀਓ ਕੇ ਕਾਨਫਰੰਸ ਰਾਹੀਂ ਉਹਦੇ ਵਿੱਚ ਦਰਸਾਇਆ ਗਿਆ। ਤੁਸੀਂ ਵੀ ਸ਼ਾਇਦ ਸੁਣੀ ਹੋਈ ਕਈ ਚੈਨਲਾਂ ਤੋਂ ਕਿ ਤੁਸੀਂ ਫਲਾਨੇ ਦੇ ਕਾਗਜ਼ ਪਾੜ ਦਿਓ, ਕੋਈ ਡੀਐਸਪੀ ਕਹਿ ਰਿਹਾ, ਕੋਈ ਐਸਐਸਪੀ ਕਹਿ ਰਿਹਾ। ਤੇ ਇਹਦੇ ਤਹਿਤ ਜਿਹੜਾ ਹੁਣ ਜਿੱਥੇ ਵਰਨ ਸ਼ਰਮਾ ਐਸਐਸਪੀ ਪਟਿਆਲਾ ਨੂੰ ਫਸਾਉਂਦਾ ਫਸਾਉਂਦਾ ਖੁਦ ਹੀ ਜਿਹੜਾ ਸੁਖਬੀਰ ਬਾਦਲ ਫਸਦਾ ਦਿਖਾਈ ਦੇ ਰਿਹਾ। ਹੁਣ ਇੱਥੇ ਵੱਡੀ ਗੱਲ ਇਹ ਆ ਕਿ ਜਿਹੜਾ ਕਿ ਇਹ ਇਹਨਾਂ ਦਾ ਕਿੱਤਾ ਰਿਹਾ ਸ਼ੁਰੂ ਤੋਂ, ਤੇ ਇਹ ਆਪਣੀ ਜਿਹੜੀ ਧੌਂਸ ਜਮਾਉਂਦੇ ਆ, ਗੁੰਡਾਗਰਦੀ ਕਰਦੇ ਆ ਅਕਾਲੀ। ਇਹਨਾਂ ਨੇ ਪਹਿਲਾਂ ਬੜੀ ਚੰਮਦੀਆਂ ਚਲਾਈਆਂ ਨੇ। ਇਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਗੁੰਡਾਗਰਦੀ ਕਰਦੇ ਸੀ, ਜਿਸ ਤਰ੍ਹਾਂ ਇਹਨਾਂ ਨੇ ਸਮਝਿਆ ਕਿ ਤਰਨ ਤਾਰਨ ਦੇ ਵਿੱਚ ਅਸੀਂ ਫਲਾਨੇ ਡੀਐਸਪੀ ਨੂੰ ਸਸਪੈਂਡ ਕਰਵਾ ਦਿੱਤਾ, ਅਸੀਂ ਐਸਐਸਪੀ ਨੂੰ ਕਰਵਾ ਦਿੱਤਾ, ਕਾਂਚਨ ਕੁਮਾਰੀ ਕੇਸ ਦੇ ਵਿੱਚ ਹਾਈ ਕੋਰਟ ਵੱਲੋਂ ਜਿਹੜੀ ਉਹਨਾਂ ਨੂੰ ਸਟੇ ਮਿਲ ਗਈ, ਤੇ ਇਹਨਾਂ ਨੂੰ ਲੱਗਦਾ ਸੀ ਕਿ ਇਹੀ ਕੁਛ ਕਰਕੇ ਅਸੀਂ ਜਿਹੜਾ ਇੱਕ ਐਸਐਸਪੀ ਨੂੰ ਜਿੱਥੇ ਟਾਰਗੇਟ ਕਰਦੇ ਆ, ਉੱਥੇ ਸਰਕਾਰ ਨੂੰ ਕਰਦੇ ਆ, ਤੇ ਬੜਾ ਇਹਨਾਂ ਦੇ ਭੁਲੇਖਾ ਸੀ ਇਹਨਾਂ ਦੇ ਮਨ ਦੇ ਵਿੱਚ। ਪਰ ਕਹਿੰਦੇ ਹੁੰਦੇ ਆ ਕਈ ਵਾਰੀ ਕਦੇ ਚੋਰ ਨੂੰ ਮੋਰ ਪੈ ਜਾਂਦੇ ਆ, ਤੇ ਉਹੀ ਗੱਲ ਸੁਖਬੀਰ ਬਾਦਲ ਦੇ ਨਾਲ ਹੋਈ ਆ। ਤੇ ਹੁਣ ਸੁਖਬੀਰ ਬਾਦਲ ਸਣੇ ਕਈ ਆਗੂਆਂ ਤੇ ਜਿਹੜਾ ਪਰਚੇ ਦਰਜ ਹੋਣ ਦੀ ਜਿਹੜੀ ਸੰਭਾਵਨਾ ਹੈਗੀ। ਤੇ ਦੂਸਰੇ ਪਾਸੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਅਗਲਾ ਜਿਹੜਾ ਆਪਾਂ ਕਹਿ ਦਈਏ ਕਈ ਦਿਨਾਂ ਤੋਂ ਜਿਹੜਾ ਮਾਮਲਾ ਲਟਕਦਾ ਆ ਰਿਹਾ ਸੀ, ਤੇ ਉਹਦੇ ਵਿੱਚ ਇੱਕ ਸਾਫ਼ ਜ਼ਾਹਰ ਤੁਹਾਨੂੰ ਇੱਕ ਮੈਂ ਗੱਲ ਦੱਸਦਾ ਕਿ ਬਿਕਰਮ ਸਿੰਘ ਮਜੀਠੀਆ ਭੁੱਲ ਜਾਵੇ ਕਿ ਹੁਣ ਬਾਹਰ ਆ ਜਾਊਗਾ। ਸਰਕਾਰ ਵੱਲੋਂ ਦੱਸਿਆ ਜਾ ਰਿਹਾ ਸੂਤਰਾਂ ਤੋਂ ਕਿ ਜਿਹੜਾ ਪੇਚ ਆ ਤੇ ਢਿੰਬਰੀ ਆ ਜਿਹੜੀ ਉਹ ਟੈਟ ਜਿਹੜੀ ਕੱਸ ਦਿੱਤੀ ਆ ਕਿ ਲੱਗਦਾ ਕਿ ਮਜੀਠੀਆ ਛੇਤੀ ਛੇਤੀ ਹੁਣ ਬਾਹਰ ਨਹੀਂ ਆਵੇਗਾ, ਉਹਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈ ਸਕਦੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਆਉਣ ਵਾਲੇ ਜਿਹੜਾ ਦਿਨਾਂ ਦੇ ਵਿੱਚ ਜਾਂ ਤਾਂ ਡਿਬਰੂਗੜ੍ਹ ਜੇਲ੍ਹ ਭੇਜਿਆ ਜਾ ਸਕਦਾ ਜਾਂ ਤਿਹਾੜ ਜੇਲ੍ਹ ਭੇਜਿਆ ਜਾ ਸਕਦਾ। ਇਹ ਵੀ ਸੂਤਰਾਂ ਤੋਂ ਮਿਲੀ ਜਿਹੜੀ ਜਾਣਕਾਰੀ ਸਾਹਮਣੇ ਆਈ ਆ। ਕਹਿੰਦੇ ਕਿ ਭਗਵੰਤ ਮਾਨ ਦਾ ਜਿਹੜਾ ਵੱਡਾ ਐਕਸ਼ਨ ਵੇਖਣ ਨੂੰ ਮਿਲੂਗਾ ਤੇ ਇਹਦੇ ਬਾਵਜੂਦ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਜਿਹੜੀਆਂ ਮੁਸ਼ਕਲਾਂ ਹੋਰ ਵੀ ਵਧਣਗੀਆਂ, ਕਿਉਂਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਵੀ ਜਿਹੜੀਆਂ ਚੰਮਦੀਆਂ ਚਲਾਈਆਂ ਨੇ, ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਉੱਨੀ ਬੰਦੇ ਹੋਰ ਨੇ। ਹੁਣ ਤੁਸੀਂ ਇਹ ਦੇਖ ਲਓ, ਉੱਨੀ ਬੰਦੇ ਉਹ ਲਾ ਲਓ ਤੇ ਅਕਾਲੀ ਦਲ ਦਾ ਜਿਹੜਾ ਆਡੀਓ ਵਾਇਰਲ ਕਰਕੇ ਫਸੇ ਆ ਇਹ ਲਾ ਲਓ, ਜਾਣੀ ਕਿ ਅੱਧਾ ਬਾਦਲ ਦਲ ਜਿਹੜੇ ਕਿ ਹੁਣ ਜੇਲ੍ਹਾਂ ਦੇ ਵਿੱਚ ਸੈਰ ਕਰੂਗਾ ਤੇ ਕਰਨੀ ਵੀ ਚਾਹੀਦੀ ਆ ਤੇ ਬੜਾ ਕੁਝ ਇਹਨਾਂ ਨੇ ਕੀਤਾ ਹੈਗਾ। ਤੇ ਤੁਹਾਨੂੰ ਦੂਸਰੀ ਖਬਰ ਨਾਲ ਹੀ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਉਹ ਮਸੰਦ, ਉਹ ਮਹੰਤਾਂ ਤੋਂ ਜਿਹੜਾ ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪ ਜਿਹੜੇ ਕਿ ਖੁਰਦ ਵਰਦ ਕਰ, ਕਰ ਦਿੱਤੇ ਸੀ, ਜਿਹੜੇ ਕਿ ਚੋਰੀ ਦੱਸਿਆ ਜਾ ਰਿਹਾ ਹੋਏ ਸੀ, ਤੇ ਇਹਨੂੰ ਲੈ ਕੇ ਜਿਹੜੀਆਂ ਕਿ ਕਾਫੀ ਸੰਘਰਸ਼ੀਲ ਜਥੇਬੰਦੀਆਂ ਨੇ ਜਿਹੜਾ ਧਰਨੇ ਮੁਜ਼ਾਹਰੇ ਕੀਤੇ ਤੇ ਕਈਆਂ ਨੇ ਸ਼੍ਰੋਮਣੀ ਕਮੇਟੀ ਨੇ ਕਈਆਂ ਤੇ ਕੇਸ ਵੀ ਪਾਏ, ਕਈਆਂ ਨੂੰ ਡਾਂਗਾਂ ਦੇ ਨਾਲ ਵੀ ਕੁੱਟਿਆ, ਪਰ ਬਲਦੇਵ ਸਿੰਘ ਬੰਡਾਲਾ ਤੇ ਜਗਦੀਸ਼ ਸਿੰਘ ਡੱਲੇਵਾਲ ਕਿਸਾਨ ਯੂਨੀਅਨ ਆਗੂ ਤੇ ਹੁਣ ਜਿਹੜਾ ਕਿ ਇੱਕ ਮੋਰਚਾ ਲਾਇਆ ਤੇ ਹੁਣ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕਈ ਆਗੂ, ਕਈ ਸਕੱਤਰ, ਡਾਕਟਰ ਰੂਪ ਸਿੰਘ ਜਿਹੜਾ ਮੁੱਖ ਸਕੱਤਰ ਆ ਉਹਦੇ ਤਹਿਤ ਜਿਹੜਾ ਸਤਾਰਾਂ ਜਣਿਆਂ ਤੇ ਸ਼੍ਰੋਮਣੀ ਕਮੇਟੀ ਤੇ ਪਰਚਾ ਦਰਜ ਹੋ ਗਿਆ, ਯਾਨੀ ਕਿ ਹੁਣ ਸਤਾਰਾਂ ਜਣਿਆਂ ਦੀ ਸ਼੍ਰੋਮਣੀ ਕਮੇਟੀ ਦੀਆਂ ਗ੍ਰਿਫਤਾਰੀਆਂ ਹੋਣਗੀਆਂ। ਇਹਦੇ ਵਿੱਚ ਹੁਣ ਜਿਹੜਾ ਪੰਜਾਬ ਦੇ ਵਿੱਚ ਵੱਡਾ ਬਮਾਲ ਆ ਜਿਹੜਾ ਉਹ ਮੱਚ ਸਕਦਾ ਗਾ, ਯਾਨੀ ਕਿ ਬੇਸ਼ੱਕ ਇਹ ਕਾਰਵਾਈ ਸਹੀ ਕੀਤੀ ਆ, ਕਰਨੀ ਤਾਂ ਪਹਿਲਾਂ ਚਾਹੀਦੀ ਸੀ, ਕਰੀਬ ਸਾਲ ਦੋ ਸਾਲ ਹੋ ਗਏ ਇਹ ਮਾਮਲਾ ਲਟਕਦੇ ਨੂੰ, ਪਰ ਚਲੋ ਦੇਰ ਆਏ ਕਹਿੰਦੇ ਦਰੁਸਤ ਆਏ, ਪਰ ਸਤਾਰਾਂ ਬੰਦਿਆਂ ਤੇ ਸ਼੍ਰੋਮਣੀ ਕਮੇਟੀ ਦੇ ਉੱਪਰ ਜਿਹੜਾ ਪਰਚਾ ਦਰਜ ਹੋ ਚੁੱਕਿਆ ਹੈਗਾ, ਜਿਨ੍ਹਾਂ ਦੇ ਵਿੱਚ ਕਈ ਅਹਿਮ ਸਕੱਤਰ ਵੀ ਜਿਹੜਾ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਤਿੰਨ ਸੌ ਅਠਾਈ ਸਰੂਪ ਕੋਈ ਥੋੜਾ ਮਾਮਲਾ ਨਹੀਂ, ਬੇਅਦਬੀ ਦਾ ਮਾਮਲਾ ਹੈਗਾ ਇਹ ਇੱਕ ਵੱਡਾ ਕਿ ਤਿੰਨ ਸੌ ਅਠਾਈ ਸਰੂਪ ਹੀ ਗਾਇਬ ਹੋ ਗਏ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਿ ਦੱਸਿਆ ਜਾਏ ਇੱਕ ਇੱਕ ਰੁਪਈਏ ਦਾ ਹਿਸਾਬ ਲਿਆ ਜਾਂਦਾਗਾ, ਪਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਦੋ ਸਾਲਾਂ ਤੋਂ ਜਿਹੜਾ ਅੜਿੱਕਾ ਚੱਲਦਾ ਆ ਰਿਹਾ ਸੀ, ਜਿਹੜਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਾ। ਕੁੱਲ ਮਿਲਾ ਕੇ ਕਹਿ ਦਈਏ ਕਿ ਜਿਹੜਾ ਬਾਦਲ ਦਲ ਆ, ਜਿਹੜਾ ਅਕਾਲੀ ਦਲ ਤਾਂ ਨਹੀਂ ਕਹਿ ਸਕਦੇ ਇਹਨੂੰ ਆਪਾਂ, ਬਾਦਲ ਦਲ ਕਹਿ ਲਈਏ ਕਿ ਇਹਨਾਂ ਨੂੰ ਇੱਕ ਵੱਡਾ ਝਟਕਾ ਮਿਲਿਆ, ਜਾਂ ਅਕਾਲੀ ਦਲ ਬਾਦਲ ਕਹਿ ਦਈਏ ਆਪਾਂ।
ਕਿ ਤਿੰਨੇ ਤੈਨੂੰ ਤੁਹਾਨੂੰ ਅਹਿਮ ਖਬਰਾਂ ਤੁਹਾਨੂੰ ਸੁਣਾ ਦਿੱਤੀਆਂ ਨੇ। ਤੁਸੀਂ ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦੱਸ ਦਿਓ ਕਿ ਮਸੰਦ ਸ਼੍ਰੋਮਣੀ ਕਮੇਟੀ ਦੇ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਕਬਜ਼ਾ ਕੀਤਾ ਹੋਇਆ ਗੁਰੂ ਦੀਆਂ ਜਿਹੜੀਆਂ ਗੋਲਕਾਂ ਦੇ ਵਿੱਚੋਂ ਕਿਵੇਂ ਇਸ਼ਤਿਹਾਰ ਜਿਹੜੇ ਉਡਾਏ ਜਾਂਦੇ ਆ, ਕਿਵੇਂ ਗੁਰੂ ਦੀ ਗੋਲਕਾਂ ਨੂੰ ਕਿਵੇਂ ਵਰਤਿਆ ਜਾਂਦਾ ਹੈਗਾ, ਇਹਨਾਂ ਤੇ ਜਿਹੜਾ ਮਸੰਦ ਨੇ, ਜਿਹੜੇ ਮਹੰਤ ਨੇ ਜਿਹੜਾ ਕਬਜ਼ਾ ਕਰਕੇ ਬੈਠੇ ਆ, ਇਹਨਾਂ ਤੇ ਜਿਹੜਾ ਹੋਰ ਵੀ ਜਿਹੜਾ ਸਕੰਜਾ ਕੱਸਣਾ ਚਾਹੀਦਾ, ਜਿਹੜੀਆਂ ਕਿ ਕਾਲੀਆਂ ਭੇਡਾਂ ਸ਼੍ਰੋਮਣੀ ਕਮੇਟੀ ਵਿੱਚ ਵੀ ਬੈਠੀਆਂ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਏ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ। ਨਾਲ ਹੀ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਕਿਸੇ ਵੇਲੇ ਵੀ ਸੰਭਵ ਆ, ਕਦੋਂ ਵੀ ਜਿਹੜਾ ਗ੍ਰਿਫਤਾਰ ਹੋ ਸਕਦਾਗਾ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖਣੇ।